ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਲੱਖ ਕੋਸ਼ਿਸ਼ਾਂ ਤੇ ਚੇਤਾਵਨੀਆਂ ਦੇ ਬਾਵਜੂਦ ਨਸ਼ਾ ਤਸਕਰ ਬਾਜ਼ ਨਹੀਂ ਆ ਰਹੇ। ਪੁਲਿਸ ਹਿਰਾਸਤ ਵਿੱਚ ਖੜੇ ਛੋਟੀ ਜਿਹੀ ਉਮਰ ਦੇ ਇਸ ਨੌਜਵਾਨ ਨੇ ਵੱਡਾ ਅਪਰਾਧ ਕੀਤਾ ਹੈ। Jalalabad Police ਨੇ ਇਸ ਨੂੰ ਹੈਰੋਇਨ ਤਸਕਰੀ ਦੇ ਦੋਸ਼ਾਂ ਹੇਠ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਹ ਮੁਲਜ਼ਮ ਸਾਥੀ ਸਮੇਤ ਕਾਰ ਦੇ ਵਿੱਚ ਹੈਰੋਇਨ ਦੀ ਖੇਪ ਲੈ ਕੇ ਜਾ ਰਿਹਾ ਸੀ। ਮੁਖਬਰ ਦੀ ਸੂਚਨਾ ਮਿਲਣ ਤੇ ਪੁਲਿਸ ਨੇ ਇੱਕ ਨੂੰ ਕਾਬੂ ਕਰ ਲਿਆ, ਜਦਕਿ ਇਸ ਦਾ ਸਾਥੀ ਭੱਜਣ ਵਿੱਚ ਕਾਮਯਾਬ ਰਿਹਾ। ਜਾਂਚ ਦੌਰਾਨ ਪੁਲਿਸ ਨੂੰ ਮੁਲਜ਼ਮਾਂ ਦੇ ਕੋਲੋਂ ਇੱਕ ਕਾਰ, ਪੰਜ ਸੌ ਤੀਹ ਗ੍ਰਾਮ ਹੈਰੋਇਨ ਅਤੇ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਪੁਲਿਸ ਮੁਤਾਬਕ ਜਾਂਚ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਮੁਲਜ਼ਮਾਂ ਨੇ ਡਰੋਨ ਦੇ ਰਾਹੀਂ ਹੈਰੋਇਨ ਦੀ ਇਹ ਖੇਪ ਪਾਕਿਸਤਾਨ ਤੋਂ ਮੰਗਵਾਈ ਸੀ।
ਸਾਰੇ Punjab ਵਿੱਚ ਡਰੱਗ ਰਿਲੇਟਡ ਮੁਹਿੰਮ ਚੱਲ ਰਹੀ ਹੈ, ਡਰੱਗ ਅਵੇਅਰਨੈਸ ਲਈ ਵੀ, ਤੇ ਉਸ ਤੋਂ ਬਾਅਦ ਜਿਹੜੇ ਡਰੱਗ ਪੈਡਲਰਸ ਨੇ ਉਹਨਾਂ ਨੂੰ ਜਿਹੜੀ ਹੈਗੀ ਆ ਰਗੜੇ ਹੱਥੀਂ ਲੈਣ ਦੀ ਜਿਹੜੀ ਮੁਹਿੰਮ ਜਾਰੀ ਹੈ। ਇਸੇ ਮੁਹਿੰਮ ਦੌਰਾਨ ਅਠਾਈ ਤਰੀਕ ਨੂੰ, ਅਠਾਈ ਅਗਸਤ ਨੂੰ ਜਿਹੜਾ ਸਾਡੀ ਇੰਸਪੈਕਟਰ ਅਮਰਿੰਦਰ ਸਿੰਘ ਸੀ ਆਈ ਏ ਇੰਚਾਰਜ ਜਿਹੜੇ ਰਹਿਨਮਾਈ ਹੇਠ ਸੁਖੇਰਾ ਪਿੰਡ ਵੱਲ ਗਸ਼ਤ ਕਰ ਰਹੇ ਸੀਗੇ ਸਦਰ ਜਲਾਲਾਬਾਦ ਸਾਈਡ, ਤੇ ਉਹ ਗਸ਼ਤ ਦੇ ਦੌਰਾਨ ਉਹਨਾਂ ਨੂੰ ਇੱਕ ਕਾਰ ਆਉਂਦੀ ਦੇਖੀ ਔਰਾ, ਤੇ ਉਸ ਔਰਾ ਸੈਂਟਰੋ ਸੈਂਟਰ ਔਰਾ ਹੁੰਡਾਈ ਸੈਂਟਰੋ ਦਿਖੀ, ਤੇ ਉਹ ਰਾਜਸਥਾਨ ਦਾ ਨੰਬਰ ਸੀਗਾ।
ਹੰਡਿਆਈ ਦੀ।
ਤੇ ਜਦੋਂ ਨੇੜੇ ਪਹੁੰਚੇ ਤਾਂ ਸਾਡੀ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਡਰਾਈਵਰ ਸਾਈਡ ਬੰਦਾ ਬੈਠਾ ਸੀਗਾ, ਕਿਉਂਕਿ ਉਹ ਡਰਾਈਵ ਕਰ ਰਿਹਾ ਸੀ, ਉਹਨੂੰ ਜ਼ਿਆਦਾ ਅਵੇਅਰ ਸੀਗਾ, ਤੇ ਉਹ ਨਾ ਉੱਥੇ ਹੀ ਜਿਹੜਾ ਆਪਣਾ ਸਟੀਅਰਿੰਗ ਛੱਡ ਕੇ ਕਿ ਭੱਜ ਲਿਆ। ਤੇ ਜਿਹੜਾ ਨਾਲ ਕੰਡਕਟਰ ਸਾਈਡ ਬੈਠਾ ਸੀਗਾ, ਦੋ ਹੀ ਜਣੇ ਸੀ, ਤੇ ਉਹ ਵੀ ਤਾਕੀ ਖੋਲ੍ਹ ਕੇ ਭੱਜਣ ਲੱਗਿਆ ਤਾਂ ਸਾਡੀ ਟੀਮ ਨੇ ਕਾਬੂ ਕਰ ਲਿਆ। ਜਦੋਂ ਉਹਨੂੰ ਕਾਬੂ ਕੀਤਾ ਤਾਂ ਉਹਨੇ ਆਪਣਾ ਨਾਮ ਜਿਹੜਾ ਹੈਗਾ ਉਹ ਗੁਰਪ੍ਰੀਤ ਸਿੰਘ ਗੈਰੀ ਦੱਸਿਆ, ਜੋ ਕਿ ਮਲ ਸਿੰਘ ਸਨ of ਮਲ ਸਿੰਘ ਹਜ਼ਾਰਾ ਰਾਮ ਸਿੰਘ ਵਾਲਾ ਦਾ ਰਹਿਣ ਵਾਲਾ ਹੈ। ਤੇ ਉਸੇ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਜਿਹੜਾ ਉਹਦਾ ਨਾਲ ਦਾ ਸਾਥੀ ਭੱਜਿਆ ਸੀਗਾ ਉਹ ਸੁਖਵਿੰਦਰ ਸਿੰਘ ਉਰਫ ਸਨੀ, ਇਹ ਚੱਕ ਸੁਖੇਰਾ ਬੂਟਾ ਸਿੰਘ ਵਾਲੇ ਦਾ ਹੀ ਸੀਗਾ, ਜਿੱਥੇ ਜਿਸ ਤੇ ਉਹਨੂੰ ਅਸੀਂ ਜਿੱਥੇ ਪੁਆਇੰਟ ਤੇ ਕਾਬੂ ਕੀਤਾ। ਤੇ ਇਸ ਨੂੰ ਦੇਖਦੇ ਹੋਏ ਉਹਦੇ 'ਚ ਉਹ ਜਿਹੜਾ ਅਸੀਂ ਗੈਰੀ ਕਾਬੂ ਕੀਤਾ ਤਾਂ ਉਹਦੀ ਪਾਕਟ 'ਚੋਂ ਮੋਬਾਈਲ ਮਿਲਿਆ। ਤੇ ਉਸੇ ਦੌਰਾਨ ਅਸੀਂ ਜਿਹੜਾ ਹੈਗਾ ਕਾਰ ਨੂੰ ਡਾਊਟ ਹੋਇਆ ਵੀ ਸ਼ੱਕ ਹੈਗਾ, ਇਸ ਕਰਕੇ ਜਿਹੜੇ ਉੱਥੋਂ ਦੇ ਡੀਐਸਪੀ ਜਲਾਲਾਬਾਦ ਆ ਉਹਨਾਂ ਨੂੰ ਮੈਸੇਜ ਕੀਤਾ ਗਿਆ, ਜੋ ਕਿ ਉੱਥੇ ਪਹੁੰਚੇ ਵਿਦ ਐਸਐਚਓ। ਤੇ ਉਹਨਾਂ ਨੇ ਜਿਹੜਾ ਹੈਗਾ ਉਸ ਤਰ੍ਹਾਂ ਜਦੋਂ ਸਰਚ ਕੀਤੀ ਗਈ ਤਾਂ ਜਿਹੜਾ ਗੇਅਰ ਬਾਕਸ ਹੈਗਾ ਉਹਦੇ ਚੋਂ ਜਿਹੜਾ ਹੈਗਾ ਚਿੱਟੇ ਮੋਮੀ ਕਾਗਜ਼ ਦੇ ਵਿੱਚ, ਉਹਦੇ ਬਾਅਦ 'ਚ ਫੇਰ ਦੁਬਾਰਾ ਡਬਲ ਫਰੇਮ 'ਚੋਂ ਕੀਤੀ ਹੋਈ ਸੀ ਤੇ ਜਦੋਂ ਦੇਖਿਆ ਤਾਂ ਉਹਦੇ 'ਚੋਂ ਹੈਰੋਇਨ ਬਰਾਮਦ ਹੋਈ। ਤੇ ਉਸ ਤੋਂ ਇਲਾਵਾ ਜਦੋਂ ਉਹਨਾਂ ਦਾ ਡੈਸ਼ਬੋਰਡ ਚੈੱਕ ਕੀਤਾ, ਉਹਦੇ 'ਚ ਵੀ ਦੋ ਫੋਨ ਹੋਰ ਮਿਲੇ, ਇੱਕ ਫੋਨ ਉਹਦੇ ਕੋਲੋਂ ਮਿਲਿਆ, ਦੋ ਫੋਨ ਹੋਰ ਮਿਲੇ ਹੈਗੇ ਆ। ਤੋ ਪ੍ਰੋਪਰ ਜਦੋਂ ਸਰਚ ਕੀਤੀ ਗਈ ਤਾਂ ਉਹਦੇ 'ਚ ਤਿੰਨ ਜਿੰਦਾ ਕਾਰਤੂਸ ਤੇ ਇੱਕ ਜਿਹੜਾ ਹੈਗਾ ਉਹ ਸਪਰਿੰਗ ਹੁੰਦਾ ਜਿਹੜਾ ਹੋਲ ਵਾਲਾ, ਉਹ ਮਿਲਿਆ। ਤੇ ਟੋਟਲ ਜਿਹੜਾ ਹੈਗਾ ਇਹ ਪੰਜ ਸੌ ਤੀਹ ਗ੍ਰਾਮ ਹੈਰੋਇਨ ਜਿਹੜੀ ਹੈਗੀ ਹੈ ਇਹ ਬਰਾਮਦ ਕੀਤੀ ਹੈ। ਇਹ ਦੋਨੋਂ ਜਿਹੜੇ ਸਾਥੀ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤਾਂ ਕਿ ਇਹਨਾਂ ਤੋਂ ਅਸੀਂ ਅਗਲਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ ਅਸੀਂ ਕਲੀਅਰ ਕਰ ਸਕੀਏ। ਤੇ ਇਹਦੇ 'ਚ ਜਲਦੀ ਹੀ ਸਾਡੀ ਪੁਲਿਸ ਪਾਰਟੀਆਂ ਲੱਗੀਆਂ ਹੋਈਆਂ ਨੇ, because ਕਿਉਂਕਿ ਇਹ ਇਨਫੋਰਮੇਸ਼ਨ ਸੀਕ੍ਰੇਟ ਹੈ, ਹਲੇ ਅਸੀਂ ਅੱਗੇ ਫਾਰਵਰਡ ਲਿੰਕ ਸਾਡਾ ਜਿਹੜਾ ਹੈਗਾ, ਬੈਕਵਰਡ ਲਿੰਕ ਉਹ ਕਰਾਵਾਂਗੇ। ਇਹਦੇ 'ਚ ਜਿਹੜਾ ਹੈਗਾ ਪੂਰੇ ਉਪਰਾਲੇ ਕੀਤੇ ਜਾ ਰਹੇ ਹੈ ਕਿ ਜਿਹੜਾ ਨਾਲ ਦਾ ਸੁਖਵਿੰਦਰ ਸੁੱਖੀ ਹੈ ਉਹਨੂੰ ਫੜਿਆ ਜਾਵੇ ਤੇ ਪਲੱਸ ਜਿਹੜਾ ਅੱਗੇ ਜਿਹੜਾ ਫਾਰਵਰਡ ਲਿੰਕ ਹੈਗਾ, ਕਿੱਥੋਂ ਲੈ ਕੇ ਆਏ, ਕਿੱਥੋਂ ਚੱਲਦੇ ਸੀ, ਕੀ ਚੱਲਦੇ, ਇਹ ਜਿਹੜਾ ਹੈਗਾ, ਕਿਉਂਕਿ ਇਹ ਜਿਸ ਹਿਸਾਬ ਦਾ ਇਹਨਾਂ ਕੋਲੋਂ ਰਿਕਵਰੀ ਹੋਈ ਹੈ, ਕਮਰਸ਼ੀਅਲ ਰਿਕਵਰੀ ਹੈ, ਸੋ ਇਸ ਕਰਕੇ ਜ਼ਰੂਰ ਇਹਨਾਂ ਦਾ ਜਿਹੜਾ ਬੈਕਗਰਾਉਂਡ ਹੈਗਾ ਉਹਦੇ 'ਤੇ ਸਾਨੂੰ ਪੂਰਾ ਡਾਊਟ ਹੈ। ਤੇ ਸਾਡੀ ਟੀਮ ਜਿਹੜੇ ਹੈਗੀ ਆ ਸੀ ਆਈ ਏ ਇੰਸਪੈਕਟਰ ਤੇ ਡੀ ਐਸ ਪੀ ਡੀ, ਸਾਡੇ ਡੀ ਐਸ ਪੀ ਜਲਾਲਾਬਾਦ ਮੌਕੇ ਤੇ ਪਹੁੰਚ ਗਏ ਸੀ, ਕਾਰਵਾਈ ਕੀਤੀ ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਤੇ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਵੀ ਡਰੱਗਸ ਨੂੰ ਨੱਥ ਪਾ ਕੇ ਰੱਖਾਂਗੇ।